ਲੋਕ ਤੁਹਾਡਾ ਸਾਥ ਦੇਣਗੇ। ਸਮੱਸਿਆਵਾਂ ਸਾਂਝੀਆਂ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਇਹ ਸਮੱਸਿਆ ਆ।
ਅ, ਅਸੀਂ ਮੈਂ ਜੀ ਅ, ਸ਼ਹਿਰ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਸ਼ਹੀਦ ਭਗਤ ਸਿੰਘ ਯੂਥ ਵੈਲਫੇਅਰ ਕਲੱਬ ਵੱਲੋਂ ਪ੍ਰਧਾਨ ਵਜੋਂ ਅਸੀਂ ਲੰਮਾ ਸਮਾਂ ਖੇਡਾਂ ਕਰਾਈਆਂ ਤੇ ਸ਼ਹਿਰ ਦੇ ਵਿੱਚ ਸਰਗਰਮ ਰਹੇ। ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਿਆ ਵੀ ਸ਼ਹਿਰ ਦੇ ਵਿੱਚ ਜਿਹੜਾ ਹੈ ਪਬਲਿਕ ਪ੍ਰੈਸ਼ਰ ਗਰੁੱਪ ਦੀ ਕਮੀ ਆ, ਜਿਹਦੇ ਤਹਿਤ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਉਜਾਗਰ ਕੀਤਾ ਜਾਵੇ ਔਰ ਹਰ ਸਿਆਸੀ ਪਾਰਟੀ ਭਾਵੇਂ ਰਾਜ ਕਰ ਰਹੀ ਆ, ਭਾਵੇਂ ਕੋਈ ਦੂਸਰੀ ਆ, ਭਾਵੇਂ ਕੋਈ ਕਮੇਟੀ ਦੇ ਕਾਬਜ ਆ, ਸਾਰੀਆਂ ਤੱਕ ਇਹ ਗੱਲ ਪਹੁੰਚਾਈ ਜਾਵੇ ਕਿ ਸਾਡੇ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਬਹੁਤ ਨੇ ਔਰ ਸਾਡੇ ਨੇੜਲੇ ਦੇ ਸ਼ਹਿਰਾਂ ਨਾਲੋਂ ਜ਼ਿਆਦੀਆਂ ਵੱਡੀਆਂ ਸਮੱਸਿਆਵਾਂ ਨੇ। ਤੇ ਉਹਨਾਂ ਨੂੰ ਅਸੀਂ ਅੱਜ ਮੰਗਾਂ ਨੂੰ ਅੱਜ ਸਾਰੀਆਂ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵਿਚਾਰ ਰਹੇ ਇਸ ਗੱਲ ਲਈ ਕਿ ਕਿਸੇ ਤਰੀਕੇ ਸਿਆਸਤਦਾਨਾਂ ਤੇ ਜਾਂ ਸਰਕਾਰ ਤੇ ਜਾਂ ਸਾਡੇ ਜਿਹੜੇ ਮਾਣਯੋਗ ਕੈਬਨਿਟ ਮਿਨਿਸਟਰ ਆ ਉਹਨਾਂ ਦੇ ਤੱਕ ਗੱਲ ਪਹੁੰਚਾਈ ਜਾਵੇ ਵੀ ਬਹੁਤ ਸਾਰੇ ਜੇ ਕੰਮ ਹੋ ਰਹੇ ਨੇ ਉਹਨਾਂ ਦੇ ਅਸੀਂ ਸਲਾਹੁਤ ਕਰਦੇ ਹਾਂ, ਪਰ ਜਿਹੜੇ ਕੰਮ ਰੁਕੇ ਹੋਏ ਨੇ ਉਹਦੇ ਵਿੱਚ ਮੇਨ ਤੌਰ ਤੇ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਮੈਂ ਖੁਦ ਅੱਗੇ ਲੱਗ ਕੇ, ਸਾਡੇ ਨਾਲ ਉਦੋਂ ਜਗਤਾਰ ਬਰਾੜ ਐਮਸੀ ਜੀ ਸੀ, ਬਹੁਤ ਸਾਰੇ ਮਿੱਤਰਾਂ ਨੇ ਅਸੀਂ ਰਲ ਕੇ, ਮਨਮੋਹਨ ਮੱਕੜ ਜੀ ਖੜੇ ਆ, ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਅਸੀਂ ਰਲ ਕੇ ਉਹਦੀ ਕੋਸ਼ਿਸ਼ ਕਰਦੇ ਸਾਂ। ਅਸੀਂ ਖੇਡਾਂ ਕਰਾਉਣੇ ਸਾਂ ਸਾਲਾਨਾ ਤੇ ਅਸੀਂ ਨਾਲ ਨਾਟਕ ਤੇ ਸੱਭਿਆਚਾਰਕ ਪ੍ਰੋਗਰਾਮ ਕਰਾਉਣੇ ਸਾਂ। ਤਾਂ ਕਿਸੇ ਤਰ੍ਹਾਂ ਅਸੀਂ ਪੂਰੀ ਕੋਸ਼ਿਸ਼ ਕਰਕੇ ਇੱਕ ਸਟੇਡੀਅਮ ਬਣਾ ਬਣਾ- ਬਣਵਾਉਣ ਦੀ ਕੋਸ਼ਿਸ਼ ਕੀਤੀ। ਉਹ ਸਟੇਡੀਅਮ ਜਦੋਂ ਬਣ ਗਿਆ, ਪਰ ਹੁਣ ਮੌਜੂਦਾ ਸਰਕਾਰ ਵੱਲੋਂ ਸਟੇਡੀਅਮ ਦੇ ਵਿੱਚ ਕੋਈ ਖੇਡਾਂ, ਕੋਈ ਪ੍ਰੋਗਰਾਮ, ਕੋਈ ਸਾਲਾਨਾ ਨਹੀਂ ਕਰਾਇਆ ਜਾ ਰਿਹਾ, ਜਿਸ ਕਰਕੇ ਅਸੀਂ ਉਹਦੀ ਕੋਸ਼ਿਸ਼ ਕੀਤੀ ਆ। ਪਿਛਲੇ ਸਮੇਂ ਵਿੱਚ ਪ੍ਰੈਸ ਦੇ ਵਿੱਚ ਤੁਸੀਂ ਵੀ ਲਿਆਂਦਾ, ਹੋਰ ਬਹੁਤ ਸਾਰਿਆਂ ਨੇ ਲਿਆਂਦਾ ਪ੍ਰੈਸ ਦੇ ਵਿੱਚ ਵੀ ਉਹ ਸਟੇਡੀਅਮ ਦੀ ਹਾਲਤ ਸੁਧਾਰੀ ਜਾਵੇ, ਉੱਥੇ ਕੁਝ ਨਾ ਕੁਝ ਵਿੰਗ ਜਾਂ ਕੋਚ ਜਾਂ ਕੋਈ ਉੱਥੇ ਇਸ ਤਰ੍ਹਾਂ ਦਾ ਦਫ਼ਤਰ ਦਾ ਪ੍ਰਬੰਧ ਕੀਤਾ ਜਾਵੇ ਵੀ ਸਾਡੇ ਜਿਹੜੇ ਨੌਜਵਾਨ ਫੌਜ 'ਚ, ਪੁਲਿਸ 'ਚ ਭਰਤੀ ਹੋਣਾ ਚਾਹੁੰਦੇ ਆ, ਉਸ ਗਰਾਊਂਡ ਦੀ ਅਸੀਂ ਵਰਤੋਂ ਕਰ ਸਕੀਏ। ਤੇ ਸਾਡੇ ਲਈ ਬੜੀ ਜਿਹੜੀ ਹੈ ਇਹ ਪਹਿਲਾਂ ਬੜੀ ਔਖੀ ਗੱਲ ਸੀ ਵੀ ਸਾਡੇ ਕੋਲੇ ਗਰਾਊਂਡ ਨਹੀਂ ਸੀ। ਅੱਜ ਗਰਾਊਂਡ ਹੈ ਪਰ ਸਾਡੇ ਦੇ- ਜਿਹੜੇ ਸ਼ਹਿਰ ਵੱਲੋਂ ਉਹਨੂੰ ਵਰਤਿਆ ਨਹੀਂ ਜਾ ਰਿਹਾ, ਇਸ ਕਰਕੇ ਸਾਡੇ ਲਈ ਇਹ ਬੜੀ ਵੱਡੀ ਸਮੱਸਿਆ। ਦੂਜੀ ਸਮੱਸਿਆ ਅਸੀਂ ਸ਼ਹਿਰ ਦੇ ਵਿੱਚ ਪਿਛਲੇ ਦਿਨ ਵੇਖੀ, ਕਿਉਂਕਿ ਸਾਡਾ ਕੋਈ ਅ, ਸਾਰੇ ਸ਼ਹਿਰ ਦਾ ਤਾਲਮੇਲ ਨਾ ਹੋਣ ਕਰਕੇ ਅਸੀਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਸਾਰੇ ਅਗਲੇ ਸਮੇਂ ਵਿੱਚ ਇੱਕ ਵੱਡੀ ਮੀਟਿੰਗ ਦੀ ਕਾਲ ਦਿਆਂਗੇ ਕਿ ਸਮੱਸਿਆ ਇਹ ਆ ਰਹੀ ਹੈ ਵੀ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਆ ਰਹੀ ਹੈ। ਸ਼ਹਿਰ ਦੇ ਬਾਜ਼ਾਰ ਦਿਨੋਂ ਦਿਨ ਭੀੜੇ ਹੋ ਰਹੇ ਨੇ। ਕਿਤੇ ਵੀ ਕੋਈ ਵਿਅਕਤੀ ਸੌਦਾ ਲੈਣ ਆਵੇ, ਕਿਸੇ ਹਸਪੀਟਲ ਆਵੇ, ਕੋਈ ਜ਼ਰੂਰੀ ਕੰਮ ਆਵੇ, ਉਹ ਗੱਡੀ, ਸਾਧਨ, ਸਕੂਟਰ ਕਿਤੇ ਵੀ ਖੜਾ ਨਹੀਂ ਕਰ ਸਕਦਾ ਤੇ ਬਾਜ਼ਾਰ ਜੇ ਜਾਂਦਾ ਉਹਦਾ ਚਲਾਨ ਕੱਟਿਆ ਜਾਂਦਾ। ਪਰ ਇਹਦੀ ਸਮੱਸਿਆ ਲਈ ਅਸੀਂ ਕਹਿੰਦੇ ਵੀ ਲੋਕਾਂ ਨੂੰ ਨਾਲ ਲੈ ਕੇ ਜਿਹੜੀ ਜੀਟੀ ਰੋਡ ਆ ਉਹ ਤੇ ਕਿਸੇ ਨਾ ਕਿਸੇ ਤਰੀਕੇ, ਜਿਸ ਤਰ੍ਹਾਂ ਪਹਿਲਾਂ ਬਹੁਤ ਸਾਰੀਆਂ ਦੁਕਾਨਾਂ, ਵਰਕਸ਼ਾਪਾਂ ਨੂੰ ਬਾਹਰ ਕੱਢਿਆ ਗਿਆ ਸੀ, ਪ੍ਰੇਰ ਕੇ ਕਿਸੇ ਤਰੀਕੇ ਜੀਟੀ ਰੋਡ ਤੋਂ ਜਿਹੜਾ ਸਮਾਨ ਜਿਹੜਾ ਵਿਹਲਾ ਕਰਾ ਕੇ ਜਾਂ ਹੋਰ ਪਾਰਕਿੰਗਾਂ ਕਿਤੇ ਨਾ ਕਿਤੇ, ਅ, ਜਿਸ ਤਰ੍ਹਾਂ ਅ, ਬਠਿੰਡੇ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਨੂੰ ਬੰਦ ਕਰਕੇ ਉਹਨਾਂ ਨੇ ਡਬਲ ਪੋਰਸ਼ਨ ਪਾਰਕਿੰਗ ਬਣਾ ਕੇ ਤਾਂ ਪ੍ਰਬੰਧ ਕੀਤਾ, ਇਸੇ ਤਰ੍ਹਾਂ ਰੈੱਡ ਕਰਾਸ ਦੇ ਵਿੱਚ ਮੁਕਤਸਰ ਪ੍ਰਬੰਧ ਕੀਤਾ, ਪਰ ਸਾਡੇ malout ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੋਇਆ। ਇਸੇ ਤਰ੍ਹਾਂ ਜਦੋਂ ਦੀ ਸਰਕਾਰ ਬਦਲੀ ਹੈ, ਕਮੇਟੀ ਦੂਜੀ ਦੀ ਪਾਰਟੀ ਹੋਣ ਕਰਕੇ ਜਿਹੜੀਆਂ ਗਲੀਆਂ ਪੰਜ ਸਾਲ ਪਹਿਲਾਂ ਪੱਟੀਆਂ ਗਈਆਂ ਸੀ, ਅੱਜ ਵੀ ਕਈ ਗਲੀਆਂ ਤੇ ਨਾਲੀਆਂ ਦਾ ਕੰਮ ਉਸੇ ਉਸੇ ਤਰ੍ਹਾਂ ਬੰਦ ਪਿਆ ਪੰਜ ਸਾਲਾਂ ਤੋਂ। ਇਹ ਬੜਾ ਮੰਦਭਾਗੀ ਗੱਲ ਹੋਈ ਵੀ ਜਿੱਥੇ ਸਰਕਾਰ ਨੇ ਹੋਰ ਬਹੁਤ ਕੰਮ ਕੀਤੇ ਆ, ਜਿਹੜੇ ਪਹਿਲੇ ਚੱਲਦੇ ਕੰਮ ਸੀ।
ਉਹਨਾਂ ਨੂੰ ਪੂਰਿਆਂ ਕਰਨਾ ਚਾਹੀਦਾ ਸੀ, ਉਹਨਾਂ ਨੂੰ ਪੂਰਿਆਂ ਨਹੀਂ ਕੀਤਾ। ਇਸ ਕਰਕੇ ਕੰਮ ਦੀ ਗਤੀ ਘਟ ਗਈ, ਜਿਹੜੀਆਂ ਗਲੀਆਂ ਦੀ ਰਿਪੇਅਰ ਹੋਣੀ ਸੀ ਉਹ ਨਹੀਂ ਹੋ ਸਕੀ। ਤੀਸਰਾ ਕੰਮ ਅਸੀਂ ਸੀ ਵੀ ਵਾਰਡਬੰਦੀ ਜਦੋਂ ਵੀ ਹੁੰਦੀ ਆ ਤਾਂ ਵਾਰਡਬੰਦੀ ਦੇ ਵਿੱਚ ਲੋਕਾਂ ਦੀ ਜਿਹੜੀਆਂ ਗਲੀਆਂ ਉਲਟ ਪੁਲਟ ਪਾ ਦਿੱਤੀਆਂ ਜਾਂਦੀਆਂ ਨੇ। ਹੁਣ ਫਿਰ ਕੋਸ਼ਿਸ਼ ਕੀਤੀ ਜਾ ਰਹੀ ਆ ਵਾਰਡ ਜਿਹੜੇ ਮਰਜ਼ੀ ਬਣਾ ਲੈਣ, ਪਰ ਵਾਰਡਬੰਦੀ ਦੇ ਵਿੱਚ ਲੋਕਾਂ ਨੂੰ ਐਡਰੈਸ ਬਦਲਣਾ, ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਪਾਸਪੋਰਟ ਬਣਦੇ ਨੇ ਜਾਂ ਬਾਹਰ ਜਾਣਾ ਹੁੰਦਾ, ਉਹ ਪੈਨ ਕਾਰਡ ਹੁੰਦਾ, ਸਾਰੇ ਐਡਰੈਸ ਬਦਲ ਜਾਂਦੇ ਨੇ, ਜਿਨ੍ਹਾਂ ਦੀ ਬੜੀ ਵੱਡੀ ਸਮੱਸਿਆ ਆਉਂਦੀ ਆ। ਸੋ ਇਸ ਕਰਕੇ ਅਸੀਂ ਇਹਨਾਂ ਬਹੁਤ ਸਾਰੀਆਂ ਮੰਗਾਂ ਤੇ ਸਾਰੇ ਸਾਥੀ ਇਕੱਠੇ ਹੋ ਕੇ ਵਿਚਾਰ ਕਰ ਰਹੇ ਸਾਂ ਵੀ
ਇਹ ਤੁਸੀਂ ਆਵਾਰਾ ਪਸ਼ੂ ਦਾ ਮਸਲਾ ਵੀ ਤੁਸੀਂ ਉਠਾਇਆ ਇਹਦੇ ਵਿੱਚ, ਉਹਦੇ ਵਿੱਚ ਤੁਹਾਡਾ ਕੀ ਰਾਏ ਬਣੀ ਹੈ ਜਾਂ ਕੀ ਵਿਚਾਰ ਹੈ ਵੀ ਇਸ ਮਸਲੇ ਲਈ ਆਵਾਰਾ ਪਸ਼ੂਆਂ ਲਈ ਕਿਸ ਤਰ੍ਹਾਂ ਦੇ ਹੱਲ ਹੋ ਸਕਦੇ ਨੇ ਜਾਂ ਹੋਣੇ ਚਾਹੀਦੇ?
ਅਸੀਂ ਇਹ ਅਸੀਂ ਇਹ ਕਹਿੰਦੇ ਆ ਵੀ ਜਿਹੜੀਆਂ ਇੱਥੇ ਗਊਸ਼ਾਲਾ ਨੇ ਉਹ ਕੁਝ ਲੋਕਾਂ ਵੱਲੋਂ, ਸਵੈ ਸੇਵੀ ਲੋਕਾਂ ਵੱਲੋਂ ਆਪਣੇ ਤੌਰ ਤੇ ਚਲਾਈਆਂ ਜਾ ਰਹੀਆਂ ਨੇ। ਸਰਕਾਰੀ ਗਊਸ਼ਾਲਾ ਬਹੁਤ ਦੂਰ ਆ, ਰੱਤੇ ਟਿੱਬੇ ਬਣ ਗਈ, ਜਿੱਥੇ ਸਾਡੇ ਕੋਈ ਪੱਠੇ ਜਾਂ ਅਨਾਜ ਉੱਥੇ ਨਹੀਂ ਜਾ ਸਕਦਾ, ਨਾ ਲੋਕ ਪਹੁੰਚ ਸਕਦੇ ਆ। ਜਿਨ੍ਹਾਂ ਦੀ ਸ਼ਰਧਾ ਉਹ ਵੀ ਨਹੀਂ ਉੱਥੇ ਪਹੁੰਚ ਸਕਦੇ। ਨੇੜੇ ਤੇੜੇ ਕਿਤੇ ਨਾ ਕਿਤੇ ਸਰਕਾਰ ਵੱਲੋਂ ਪੰਜ ਸੱਤ ਕਿੱਲੇ ਲੈ ਕੇ ਇੱਕ ਗਊਸ਼ਾਲਾ ਦਾ ਪ੍ਰਬੰਧ ਕਰਨਾ ਚਾਹੀਦਾ। ਨਹੀਂ ਤਾਂ ਜਿਵੇਂ ਪਿਛਲੇ ਸਮੇਂ 'ਚ ਵੇਖਿਆ, ਸਾਡੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਕਹਿੰਦੇ ਵੀ ਅਸੀਂ ਪਸ਼ੂਆਂ ਨੂੰ ਛੱਡ ਕੇ ਆਏ ਉੱਥੇ, ਪਰ ਉਦੋਂ ਵੱਧ ਪਸ਼ੂ ਫਿਰ ਫਿਰਦੇ ਆ, ਕਿਉਂਕਿ ਸਾਡੇ ਨੇੜੇ ਜਿਹੜੀ ਹੈ ਗਊਸ਼ਾਲਾ ਵੱਡੀ ਜਿਹੜੀ ਆ ਸਰਕਾਰ ਵੱਲੋਂ ਨਹੀਂ ਕੋਈ ਬਣਾਈ ਗਈ। malout ਦੇ ਵਿੱਚ ਇੱਕ ਗਊਸ਼ਾਲਾ ਬਣਾਉਣੀ ਚਾਹੀਦੀ ਆ ਜਿੱਥੇ ਸਾਰੇ ਪਸ਼ੂਆਂ ਨੂੰ ਛੱਡ ਸਕਣ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਆ ਉਹ ਅਸੀਂ, ਕਿਉਂਕਿ ਅਸੀਂ ਚਾਹੁੰਦੇ ਆ ਵੀ ਸਰਕਾਰ ਉਹਦਾ ਪ੍ਰਬੰਧ ਕਰੇ। ਇਸ ਕਰਕੇ ਜਿੰਨਾ ਚਿਰ ਇਹ ਆਰਜੀ ਪ੍ਰਬੰਧ ਆ ਵੀ ਅਸੀਂ ਪਸ਼ੂ ਛੱਡ ਆਉਣੇ ਆ, ਉਹਨੇ ਫਿਰ ਆ ਜਾਂਦੇ ਨੇ, ਪਰ ਜੇ ਕੋਈ ਨੇੜੇ ਗਊਸ਼ਾਲਾ ਹੋਵੇ ਤਾਂ ਉੱਥੇ ਪਸ਼ੂਆਂ ਨੂੰ ਸਾਰਿਆਂ ਨੂੰ ਜੇ ਇੱਕ ਵਾਰੀ ਲਿਜਾਇਆ ਜਾਵੇ ਤਾਂ ਕਿਤੇ ਨਾ ਕਿਤੇ ਇਸ ਚੀਜ਼ ਦਾ ਜਿਹੜਾ
ਹੁਣ ਇਸ ਮਸਲੇ ਨੂੰ ਲੈ ਕੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਵੀ ਕੀ ਤੁਸੀਂ ਪਹਿਲਾਂ ਵੱਡੀ ਮੀਟਿੰਗ ਕਾਲ ਕਰੋਗੇ ਜਾਂ ਕਿਸੇ ਪੋਲੀਟੀਸ਼ੀਅਨ ਨੂੰ ਜਾਂ ਜਿਹੜੇ ਮਿਨਿਸਟਰ ਨੂੰ ਜਾਂ ਅਫਸਰਸ਼ਾਹੀ ਨੂੰ ਦੇ ਬਾਰੇ ਮਿਲੋਗੇ?
ਨਹੀਂ। ਦੇਖੋ ਜੀ, ਆਵਾਜ਼ ਅੱਜ ਕੱਲ੍ਹ ਆਵਾਜ਼ ਕੱਲੀ ਮੈਮੋਰੰਡਮ ਨੇ ਨਹੀਂ ਪਹੁੰਚਦੀ, ਇਹ ਵੀ ਆਵਾਜ਼ ਹੀ ਇੱਕ। ਤੁਸੀਂ ਆਵਾਜ਼ ਨੂੰ ਚੁੱਕ ਰਹੇ ਆ, ਅਸੀਂ ਮੀਡੀਆ ਦੀ ਚੁੱਕ ਰਹੇ ਆ। ਇਸੇ ਤਰ੍ਹਾਂ ਅਸੀਂ ਮੈਮੋਰੰਡਮ ਜਿਹੜਾ ਆ ਇਹਦੇ ਵਿੱਚ ਵਿਚਾਰ ਕਰ ਰਹੇ ਆ ਵੀ ਜਿਸ ਤਰ੍ਹਾਂ ਸਾਡੇ ਕੋਲ ਗੱਲ ਆਈ ਸੀ, ਬਲਦੇਵ ਜੀ ਨੇ ਬੋਲਿਆ ਸੀ ਵੀ ਇੱਕ ਇੱਕ ਮੰਗ ਲੈ ਕੇ ਜਾਇਆ ਜਾਵੇ ਜਾਂ ਇਕੱਠਿਆਂ ਲੈ ਕੇ ਜਾਇਆ ਜਾਵੇ। ਇਹਨਾਂ ਨੂੰ ਅਸੀਂ ਵਿਚਾਰਨ ਤੋਂ ਬਾਅਦ, ਪਰ ਅੱਜ ਅਸੀਂ ਫੇਰ ਵੀ ਪ੍ਰੈਸ ਰਾਹੀਂ ਵੀ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਇਹ ਮੰਗਾਂ ਜਿਹੜੀਆਂ ਨੇ, ਇਹ ਜਿਹੜੀਆਂ ਨੇ ਜਾਇਜ਼ ਮੰਗਾਂ ਨੇ। ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨਾ ਸਰਕਾਰ ਦਾ ਕੰਮ ਆ।
ਕਿਉਂਕਿ ਬੜੀ ਬੜੀ ਤੁਸੀਂ ਤੁਸੀਂ ਸਮੱਸਿਆਵਾਂ ਉਠਾਈਆਂ ਇਹ ਸ਼ਹਿਰ ਦੀ ਇਸ ਸਮੇਂ ਉਹ ਸਮੱਸਿਆਵਾਂ ਨੇ ਜਿਹੜੀ ਭਾਵੇਂ ਨਾਰਮਲ ਮੰਨੀ ਪਰ ਬਹੁਤ ਵੱਡੀ ਸਮੱਸਿਆਵਾਂ ਨੇ, ਚਾਹੇ ਟ੍ਰੈਫਿਕ ਹੈ, ਚਾਹੇ ਆਵਾਰਾ ਪਸ਼ੂ ਹੈ ਤੇ ਚਾਹੇ ਪਾਰਕਿੰਗ ਦੀ ਸਮੱਸਿਆ ਹੈ। ਪਰ ਕੀ ਇਹਦਾ ਸਟੈਪ ਕੀ ਹੋਏਗਾ ਅਗਲਾ? ਕੀ ਤੁਸੀਂ ਅਫਸਰਸ਼ਾਹੀ ਨੂੰ ਅਪਰੋਚ ਕਰੋਗੇ ਜਾਂ ਹਜੇ ਇੱਕ ਵੱਡੀ ਮੀਟਿੰਗ ਬੁਲਾ ਕੇ ਫਿਰ ਇਹਦੀ ਰੂਪਰੇਖਾ ਬਣਾਓਗੇ?
ਦੇਖੋ ਜੀ, ਇਹ ਤਾਂ ਸਰਕਾਰਾਂ ਜੋ ਚਾਹਣ ਹੋ ਸਕਦਾ, ਕਦੇ ਕੋਈ ਸਮੱਸਿਆ ਨਹੀਂ, ਸਰਕਾਰਾਂ ਕੋਲੇ ਕੋਈ ਘਾਟ ਨਹੀਂ ਹੋਏਗੀ।
ਹੂੰ ਜੀ
ਜਦੋਂ ਇਹ ਗਲਤ ਕੰਮ ਕਰਦੇ ਨੇ, ਸਾਰੇ ਸ਼ਹਿਰ ਨੂੰ ਪਤਾ ਵੀ ਜੇ ਐਡਵਰਡਗੰਜ ਨੂੰ ਗਲਤ ਢੰਗ ਨਾਲ ਵੇਚਿਆ ਗਿਆ ਤੇ ਸਰਕਾਰਾਂ ਦੀ ਰਾਏ ਨਾਲ ਵੇਚਿਆ ਗਿਆ।
ਹੂੰ
ਜੇ ਵੇਚਿਆ ਗਿਆ, ਕਿਉਂ ਨਹੀਂ ਸਰਕਾਰ ਨੇ ਪਾਰਕ ਰੱਖੇ, ਕਿਉਂ ਨਹੀਂ ਪਾਰਕਿੰਗ ਰੱਖੀ? ਸਾਡੇ ਸ਼ਹਿਰ ਦੇ ਵਿੱਚ ਪਾਰਕਿੰਗ ਰੱਖਣੀ ਚਾਹੀਦੀ ਸੀ। ਤਾਂ ਇਹ ਜਿਹੜੀ ਇਹ ਸਮੱਸਿਆ ਅਸੀਂ ਸਮਝਦੇ ਹਾਂ ਵੀ ਬੜੀ ਵੱਡੀ ਸਮੱਸਿਆ ਆ ਸ਼ਹਿਰ ਦੇ ਵਿੱਚ ਪਾਰਕਿੰਗ ਦੀ।
ਹੂੰ
ਇਹ ਸਰਕਾਰ ਨੇ ਜੇ ਜੇ ਸਰਕਾਰਾਂ ਦੇ ਹੁੰਦਿਆਂ ਥਾਵਾਂ ਵਿਕ ਗਈਆਂ ਤੇ ਖਰੀਦੀਆਂ ਵੀ ਜਾ ਸਕਦੀਆਂ ਨੇ।
ਸਤਪਾਲ ਜੀ, ਜਿਹੜੀ ਤੁਸੀਂ ਵਾਰਡਬੰਦੀ ਦੀ ਗੱਲ ਕੀਤੀ, ਵਾਰਡਬੰਦੀ ਪਿਛਲੇ ਕਈ ਮਤਲਬ ਦੌਰਾਂ ਤੋਂ ਆਪਾਂ ਵੇਖ ਰਹੇ ਹਾਂ, ਹਰ ਸਰਕਾਰ ਆਵੇ ਹਿਸਾਬ ਨਾਲ ਵਾਰਡਬੰਦੀ ਕਰਦੀ ਹੈ।
ਹਰ ਸਰਕਾਰ ਉਹ ਹਰ ਵਾਰੀ ਸਿਸਟਮ ਉਵੇਂ ਚੱਲਦਾ ਹੈ, ਜਿਹੜੀ ਸਰਕਾਰ ਆਏ ਹਿਸਾਬ ਨਾਲ ਵਾਰਡ ਐਡਜਸਟ ਕਰਦੀ ਹੈ। ਤੁਹਾਨੂੰ ਲੱਗਦਾ ਨਹੀਂ ਵੀ ਇਹ ਸ਼ੁਰੂਆਤ ਜਿਵੇਂ ਦੀ ਹੋਈ ਹੋਈ ਹੈ ਬੜੇ ਸਾਲਾਂ ਤੋਂ, ਇਹ ਸਾਰੀ ਚੀਜ਼ਾਂ ਚੇਂਜ ਹੁੰਦੀ? ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇੱਦਾਂ ਹੋਇਆ, ਕਈ ਵਾਰ ਰਿਜ਼ਰਵ ਹੋਏ, ਕਈ ਵਾਰ ਜਨਰਲ ਹੋਏ, ਉਸ ਤੋਂ ਪਹਿਲਾਂ ਵੀ ਆਪਾਂ ਵੇਖਦੇ ਰਹੇ ਹਾਂ ਵੀ ਕੋਈ ਸਿਸਟਮ ਇੱਦਾਂ ਬਣਨਾ ਚਾਹੀਦਾ ਵੀ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਦੇਖੋ, ਪਹਿਲਾਂ ਸਾਡੇ ਕੋਲੇ ਆਈਡੀ, ਪਹਿਲਾਂ ਆਧਾਰ ਕਾਰਡ ਵੀ ਹੈ ਨਹੀਂ ਸੀ, ਪਹਿਲਾਂ ਰਾਸ਼ਨ ਕਾਰਡ ਹੁੰਦਾ ਸੀ।
ਹੂੰ ਹੂੰ
ਹੁਣ ਆਈਡੀ ਤੇ ਕਿੰਨੇ ਚੀਜ਼ ਬਣ ਗਏ ਸਾਡੇ ਕੋਲੇ, ਪੈਨ ਕਾਰਡ ਆ, ਆਧਾਰ ਕਾਰਡ ਆ, ਪਾਸਪੋਰਟ ਆ, ਕੋਈ ਡਰਾਈਵਿੰਗ ਲਾਇਸੈਂਸ ਆ। ਸਾਰੀਆਂ ਥਾਵਾਂ ਤੇ ਉਹਨੂੰ ਬਦਲਾਉਣਾ, ਜੇ ਕਿਸੇ ਦੇ ਬੱਚੇ ਨੇ ਬਾਹਰ ਜਾਣਾ ਤਾਂ ਔਖਾ ਹੋ ਜਾਂਦਾ ਆ।
ਹੂੰ
ਇਸ ਕਰਕੇ ਹੁਣ ਦੇ ਸਮੇਂ ਦੇ ਵਿੱਚ ਬਿਨਾਂ ਲੋਕਾਂ ਦੀ ਰਾਏ ਤੋਂ ਲੋਕਾਂ ਨੂੰ ਮੁਸ਼ਕਲ 'ਚ ਨਹੀਂ ਪਾਉਣਾ ਚਾਹੀਦਾ, ਕਿਉਂਕਿ ਉਹਨੂੰ ਕਿੰਨੀਆਂ ਥਾਵਾਂ ਤੇ ਆ, ਘਰ ਦੇ ਜੇ ਪੰਜ ਜੀ ਹੈ ਤੇ ਪੰਜਾਂ ਨੂੰ ਸਾਰੀਆਂ ਥਾਵਾਂ ਤੇ ਐਡਰੈਸ ਬਦਲਾਉਣਾ ਪੈਂਦਾ ਆ। ਜਦੋਂ ਕਿਤੇ ਜਾਂਦਾ, ਮਾਂ ਦਾ ਐਡਰੈਸ ਹੋਰ ਹੋ ਜਾਂਦਾ, ਪਿਓ ਦਾ ਹੋਰ ਹੋ ਜਾਂਦਾ, ਮੁੰਡੇ ਦਾ ਹੋਰ ਹੋ ਜਾਂਦਾ। ਤਾਂ ਇਹ ਜਿਹੜੀ ਸਮੱਸਿਆ ਨਾ, ਇਹ ਸਮੱਸਿਆ ਜਿਹੜੀ ਆ, ਵਾਰ-ਵਾਰ ਲੋਕਾਂ ਨੂੰ ਇਸ ਸਮੱਸਿਆ ਦੇ ਵਿੱਚ ਨਹੀਂ ਪਾਉਣਾ ਚਾਹੀਦਾ ਤੇ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਫਿਰ ਇਹਦੀ ਉਲਝਣ ਪੈ ਜਾਂਦੀ ਆ ਤੇ ਔਰ ਉਹਨਾਂ ਨੂੰ ਬਦਲਾਉਣਾ ਪੈਂਦਾ ਆ, ਸਾਰੇ ਥਾਂ ਐਡਰੈਸ ਬਦਲਾਉਣਾ ਪੈਂਦਾ ਹੈ।
ਧੰਨਵਾਦ।